ਮੈਂ ਆਸੇ ਤਾਸਿਓਂ ਇੰਤਜ਼ਾਮ ਕਰਦਾ, ਲੋਕ ਕਹਿਣਾ ਭੈਣ ਭਾਈਆਂ ਨੂੰ ਵੀ ਮੈਨੂੰ ਦਿਓ ਬਈ ਰਿਸ਼ਤੇਦਾਰ ਨੂੰ ਕੋਈ ਵੀ ਮੇਰੇ ਕੋਲ ਜਿੰਨੇ ਕੁ।
ਹੂੰ ਹੂੰ। ਕੋਈ ਨਾ ਜੀ, ਕਰਨਗੇ ਤੁਹਾਡੇ ਰਿਸ਼ਤੇਦਾਰ ਹੈਲਪ, ਇੰਨਾ ਕੁ ਤਾਂ ਚਾਲੀ ਕੁ ਦਾ ਤੁਹਾਨੂੰ ਕਰਨਾ ਪੈਣਾ ਆ। ਤੇ ਕੀ ਕਹਿੰਦੇ ਆਪਾਂ,
ਚਲੋ ਰਿਸ਼ਤੇਦਾਰਾਂ ਤੋਂ ਜਿੰਨੀ ਕੁ ਹੋ ਜੇ ਹੋ ਸਕੇ ਮੇਰੀ ਕਬੂਲ ਕਰ ਲਿਓ, ਥੋੜ੍ਹੀ ਬਹੁਤੀ ਘੱਟ ਵੱਧ ਹੋਈ ਕਿ ਨਾ ਮੇਰੀ ਕਬੂਲ ਕਰ ਲਿਓ। ਉਹ ਤਾਂ ਮੇਰੇ ਕੋਲ ਮੈਂ ਮੈਨੂੰ ਇੰਨਾ ਮੈਂ ਬਹੁਤ।
ਕੋਈ ਨਾ ਜੀ, ਇੱਕ ਠੀਕ ਠੀਕ ਆ, ਠੀਕ ਆ, ਹਾਂਜੀ ਬਾਬਾ ਜੀ ਦੇਖੋ, ਮੈਂ ਤੁਹਾਡੀ ਕਬੂਲ ਲੂੰਗਾ ਇੱਕ ਅੱਧੀ ਘੱਟ, ਥੋੜੀ ਬਹੁਤ ਘੱਟ, ਇਹ ਨਾ ਹੋਵੇ ਤੁਸੀਂ ਅੱਧੋ ਅੱਧੀ ਦਾ ਜਾਂ ਬਾਹਲਾ ਫਰਕ ਪਾ ਜਾਓ, ਸਾਨੂੰ ਨਹੀਂ ਪੁੱਗਣਾ, ਕਿਉਂਕਿ ਫਿਰ ਮੇਰੇ ਉੱਤੇ ਵੀ ਤਲਵਾਰ ਧਰੀ ਹੁੰਦੀ ਆ, ਮੈਂ ਇਹ ਚੀਜ਼ਾਂ ਨਹੀਂ ਕਰ ਸਕਦਾ ਕਿਉਂਕਿ ਮੇਰਾ ਹਿੱਸਾ ਚੱਲ ਜਾਣਾ ਹੈ।
ਹਾਂ, ਨਹੀਂ ਆਇਆ ਨਹੀਂ ਕਰਦੇ, ਆਇਆ ਨਹੀਂ ਮੈਂ ਕਰਦਾ। ਨਹੀਂ ਮੈਂ ਕੋਈ ਗੱਲ ਨਹੀਂ, ਤੁਸੀਂ ਕਬੂਲ ਕਰ ਲਿਓ ਜਿੰਨੀ ਕੁ ਮੇਰੇ ਤੋਂ ਹੋਊ, ਵੱਧ ਤੇ ਵੱਧ ਮੈਂ ਕਰ ਲੂੰ।
ਤੇ ਪਰ ਉਹ ਉਹ ਠੀਕ ਹੈ ਜੀ, ਉਹ ਕੋਈ ਮੈਂ ਤੁਰਨ ਲੱਗੇ ਤੁਰਨ ਲੱਗੇ ਤੋਂ ਪਹਿਲਾਂ ਮੈਂ ਪੁੱਛੂੰਗਾ ਕਿੰਨਾ ਹੋਇਆ, ਜੇ ਕਬੂਲ ਹੁੰਦਾ ਉਹ ਫੇਰ ਕਰੂੰ, ਨਹੀਂ ਤੁਰਨ ਦਾ ਤੁਹਾਡੇ ਦਾ ਘਰੋਂ ਕੋਈ ਫਾਇਦਾ ਨਹੀਂ ਹੋਣਾ।
ਤੇ ਮੈਂ ਆਹ ਕਹਿ ਦੇਣਾ ਵੀ ਭਾਈ ਬਈ ਸਾਨੂੰ ਬੱਚਾ। ਠੀਕ ਆ, ਕੋਈ ਨਹੀਂ, ਪੁੱਛ ਲਿਓ।
ਤੇ ਤੇ ਦੂਜੀ ਗੱਲ ਇਹ ਆ ਜੀ, ਇਹ ਕਬੂਲ ਤਾਂ ਹੋਊਗੀ ਜੇ ਹੁਣ ਤੁਹਾਨੂੰ ਦੇਖੋ ਤੁਹਾਡੇ ਨਾਲ ਕਿੱਥੇ ਤੱਕ ਆ ਗਿਆ। ਪਹਿਲੀ ਗੱਲ ਤਾਂ ਮੈਨੂੰ
ਅੱਛਾ, ਕੱਟ ਗਿਆ।
ਨਾ ਵੀ ਮੈਂ ਰੇਟ ਘਟੀ ਜਾਣਾ, ਤੁਹਾਨੂੰ ਪਹਿ- ਤੁਹਾਨੂੰ ਪਹਿਲੀ ਗੱਲ ਪੁਲਿਸ ਰੋਕਣੀ ਪੈਣੀ ਆ। ਮੈਂ ਤਾਂ ਘਟੀ ਜਾਣਾ, ਮੈਨੂੰ ਭੁਲੇਖਾ ਲੱਗਾ ਸੀ ਬੰਦੇ ਗਲਤ ਦਾ, ਤੁਸੀਂ ਬੰਦੇ ਠੀਕ ਆ ਜਿੱਦਾਂ ਵੀ ਆ ਆਪਦੇ ਹੋ।
ਬਸ ਅਸੀਂ ਤਾਂ ਕੰਮ ਕਰਨ ਵਾਲੇ ਬੰਦੇ ਆ ਵੀਰ, ਮੈਂ ਤਾਂ ਤੈਨੂੰ ਤੇਰੇ ਸਾਹਮਣੇ ਜੇ ਤੂੰ ਦੇਖੇ ਕਦੇ ਕਿਸੇ ਤੋਂ ਪਤਾ ਲੈ ਲਈ, ਅਸੀਂ ਤਾਂ ਖੇਤੀ ਕਰਨ ਵਾਲੇ ਬੰਦੇ ਆ।
ਕੋਈ ਨਾ ਜੀ, ਚਲੋ ਜਿੰਨਾ ਹੁਣ ਮੈਂ ਕਰ ਸਕਦਾ ਮੈਂ ਕਰੀ ਜਾਂਦਾ, ਕਿਉਂਕਿ ਇਹ ਕੰਮ ਮੇਰਾ ਕੋਈ ਇਕੱਲੇ ਦਾ ਨਹੀਂ, ਸਾਨੂੰ ਤਾਂ ਉੱਪਰੋਂ ਸਾਡਾ ਕੰਮ ਇਹ ਆ, ਸਾਨੂੰ ਉੱਪਰੋਂ ਕੰਮ ਆਉਂਦਾ ਹੁੰਦਾ, ਸਾਨੂੰ ਕਰਨਾ ਪੈਂਦਾ ਹੈ ਤੇ ਅਸੀਂ ਕਰ ਰਹੇ ਹਾਂ। ਮੈਂ ਸਿਰਫ ਵਿਚਾਲੇ ਗੱਲ ਕਰਨ ਵਾਲਾ ਆ, ਮੇਰਾ ਹੋਰ ਕੋਈ ਵਿੱਚ ਰੌਲਾ ਰੱਪਾ ਨਹੀਂ, ਮੈਂ ਸਿਰਫ ਵਿਚਾਲੇ ਗੱਲ ਕਰਨ ਵਾਲਾ ਆ।
ਠੀਕ ਹੈ।
ਤੇ ਪਰ ਜਿਹੜੀ ਪੁਲਿਸ ਆ ਉਹ ਤੁਹਾਨੂੰ ਰੋਕਣੀ ਪੈਣੀ ਹੈ, ਮੈਂ ਤਾਂ ਸਿਰਫ ਇੰਨਾ ਕਹਿਣਾ, ਪੁਲਿਸ ਤੁਹਾਨੂੰ ਰੋਕਣੀ ਪੈਣੀ।
ਚਲੋ ਮੈਂ ਤਾਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਮੈਂ ਤਾਂ ਜ਼ੋਰ ਲਾਤਾ, ਮੈਂ ਸਭ ਨੂੰ ਕਹਿਤਾ ਭਾਈ ਵੀ ਪੁਲਿਸ ਨੂੰ ਰੋਕ ਦਿਓ ਵੀ ਮੇਰਾ ਅ, ਨੁਕਸਾਨ ਨਾ ਹੋ ਜੇ, ਵੀ ਤੁਸੀਂ ਰੁਕੋ।
ਹੂੰ ਜੋ ਨਹੀਂ ਜੀ, ਹੁਣ ਹੁਣ ਮੈਂ ਬਾਰਾਂ ਵਜੇ ਤੱਕ ਦਾ ਤੁਹਾਨੂੰ ਟਾਈਮ ਦੇ ਰਿਹਾ ਆ, ਵੀ ਦੇਖਦਾ ਰੁਕਦੀ ਆ ਕਿ ਨਹੀਂ।
ਮੈਂ
ਫੇਰ ਤਾਂ ਦੇਖੋ ਜੀ ਪੈਸੇ ਵੀ ਵਧਣਗੇ ਤੇ ਜਵਾਕ ਵੀ ਨਹੀਂ ਛੇਤੀ ਮਿਲਣਾ, ਫੇਰ ਬਹੁਤ ਲੰਬੀ ਚੀਜ਼ ਜਾਊਗੀ।
ਬਾਰਾਂ ਵਜੇ ਕਿੰਨਾ ਟਾਈਮ ਤਾਂ ਥੋੜ੍ਹਾ ਹੀ ਹੈ, ਮੈਨੂੰ ਹੁਣ ਕਿਸੇ ਨਾਲ ਸੰਪਰਕ ਕਰੂੰ ਮੈਂ ਤਾਂ ਹੀ ਰੋਕਾਂਗਾ, ਥੋੜ੍ਹਾ ਤੁਸੀਂ ਟਾਈਮ ਵੱਧ ਦੇ ਦਿਓ।
ਚਲੋ ਜੀ, ਮੈਂ ਸਾਢੇ ਬਾਰਾਂ ਦਾ ਦੇ ਦਿੰਦਾ, ਕਿਸੇ ਨੂੰ ਫੋਨ ਕਰੋ ਜੀ ਪਹਿਲਾਂ
ਇੱਕ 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 ਵਜੇ ਦਾ ਟਾਈਮ ਦੇ ਦਿਓ, ਮੈਂ ਇੰਨੀ ਜੇ ਰੁਕਦੀ ਵੀ ਹੁਣ ਗਾਹਾਂ ਫੋਨ ਜਾਣ।
ਨਹੀਂ, ਇੱਕ ਵਜੇ ਤੱਕ ਤਾਂ ਪੁਲਿਸ ਕਹਿੰਦੀ ਹੈ ਕਿ ਅਸੀਂ ਬੰਦਿਆਂ ਦੀ ਪਛਾਣ ਲੱਭ ਦਾਂਗੇ।
ਨਹੀਂ ਜੀ, ਸਾਨੂੰ ਤਾਂ ਕਿਸੇ ਨੇ ਨਹੀਂ ਕਿਹਾ ਵੀ ਲੱਭ ਦਾਂਗੇ।
ਹੂੰ ਹੂੰ ਚਲੋ ਕੋਈ ਨਾ ਜੀ, ਪਰ ਮੈਂ ਇੰਨਾ ਟਾਈਮ ਨਹੀਂ ਦੇ, ਮੈਂ ਤੁਹਾਨੂੰ ਪਹਿਲਾਂ ਸਾਢੇ ਬਾਰਾਂ ਦਾ ਦਿੱਤਾ ਸੀ ਤੁਹਾਨੂੰ ਤੁਹਾਨੂੰ ਮੈਂ ਸਹੀ ਸਾਢੇ ਬਾਰਾਂ ਤੱਕ ਦਾ ਬਸ ਟਾਈਮ ਦਿੱਤਾ, ਇਦੂ ਵੱਧ ਕੋਈ ਨਹੀਂ, ਪੁਲਿਸ ਸਾਰੀ ਤੁਹਾਨੂੰ ਮੋੜਨੀ ਪੈਣੀ ਆ।
ਤੁਹਾਡੇ ਕੋਲੇ ਕੋਈ ਹੋਰ ਇਨਫੋਰਮੇਸ਼ਨ? ਹੈ ਜੀ।
ਹੁਣ ਜਿੰਨਾ ਫੋਨ ਕਰ ਸਕਦੇ ਹੋ ਤੁਸੀਂ ਕਰੋ ਉਹਨਾਂ ਨੂੰ, ਤੁਹਾਨੂੰ ਰੋਕਣ।
ਚਲੋ ਜਿਹੜੇ ਸਾਡੇ ਬੰਦੇ ਨੇ ਮੈਂ ਉਹਨਾਂ ਨੂੰ ਕਹਿ ਦੇਣਾ ਭਾਈ ਮੁੜਿਓ, ਤੇ ਬਾਕੀ ਪੁਲਿਸ ਵਾਲੇ ਜਿਹਨੇ ਅਹ, ਮੈਂ ਉਹਨਾਂ ਨੂੰ ਕਹਿ ਦੇਣਾ।
ਹਾਂਜੀ ਤੁਹਾਡੇ ਹਾਂਜੀ ਤੁਹਾਡੇ ਬੰਦੇ ਮੁੜੇ ਆਉਣ, ਤੁਹਾਡੇ ਰਿਸ਼ਤੇਦਾਰ ਮੁੜੇ ਆਉਣ, ਤੇ ਜੇ ਹੋਰ ਵੀ ਕੋਈ ਜੋ ਵੀ ਜਾਣ ਪਛਾਣ ਦੇ ਸਾਰਿਆਂ ਨੂੰ ਮੁੜਨਾ ਪੈਣਾ।
ਠੀਕ ਠੀਕ
ਤੇ ਦੂਜੀ ਗੱਲ, ਉਸ ਤੋਂ ਬਾਅਦ ਪੁਲਿਸ ਵੀ ਗੱਜਣ ਮਾਜਰੇ ਨੇ ਲਾਈ ਆ ਤੇ ਉਹਦੇ ਤੋਂ ਹੀ ਹਟਣੀ, ਉਹਨੂੰ ਕਹੋ ਸਾਰੀ ਵਾਪਸ ਲਓ। ਤੁਸੀਂ ਉਹਨੂੰ ਇਹ ਕਹਿਣਾ ਹੈ ਉਹ ਬੱਚਾ ਦੇਣ ਨੂੰ ਮੰਨ ਗਿਆ ਬਿਨਾਂ ਪੈਸਿਆਂ ਤੋਂ, ਉਹ ਬੱਚਾ ਤਾਂ ਮੋੜਨਗੇ ਜੇ ਇਹ ਫਾਈਲ ਇੱਥੇ ਹੀ ਅੱਜ ਬੰਦ ਹੁੰਦੀ ਆ, ਇਹ ਫਾਈਲ ਦੁਬਾਰਾ ਨਹੀਂ ਖੁੱਲਣੀ ਚਾਹੀਦੀ।
ਠੀਕ ਹੈ। ਠੀਕ ਹੈ।
ਜੇ ਇਹ ਬੰਦ ਹੋਊ ਤਾਂ ਛੱਡਾਂਗੇ, ਨਹੀਂ ਸਾਡੇ ਕੋਲ ਮੌਕੇ ਇਹਦਾ ਨਹੀਂ ਆਊ, ਅਸੀਂ ਪਿੰਡ ਤਾਂ ਇੱਕੋ ਹੀ।
ਮੈਂ ਮੈਨੂੰ ਤਾਂ ਦੇਖੋ ਮੇਰੇ ਮੇਰੇ ਤਾਂ ਮੈਂ ਤਾਂ ਵਿੱਚ ਵਿਚਾਲੇ ਪ- ਪਿਸ ਗਿਆ ਗਾ ਨਾ, ਮੈਂ ਤਾਂ ਨਾ ਕਰਨ ਵਾਲਾ ਇੰਨੇ ਜੋਗਾ ਹੈ ਹੀ ਨਹੀਂ ਸੀ।
ਰਹਿਣਾ ਆ, ਸਾਰਿਆਂ ਦੇ ਸਾਂਝੇ ਆ। ਹੂੰ
ਹੁਣ ਨਾ ਤਾਂ ਮੈਂ ਗੱਜਣ ਮਾਜਰੇ ਨੂੰ ਜਾਣਾ ਨਾ ਹੋਰ, ਮੈਂ ਤਾਂ ਗਰੀਬ ਆਦਮੀ ਵਿੱਚ ਵਿਚਾਲੇ ਪਿਸ ਗਿਆ।
ਹੂੰ
ਮੈਂ ਤਾਂ ਕ- ਕਹੀ ਜਾਂਦਾ ਵੀ ਭਾਈ ਉਹਨੂੰ ਰੋਕ ਦਿਓ, ਮੇਰਾ ਕੋਈ ਐਡੀ ਪਹੁੰਚ ਨਹੀਂ ਹੈਗੀ, ਇਹ ਆਪਦੇ ਆਪ ਕਰਾ ਰਿਹਾ, ਉਹ ਕੋਈ ਸਟੈਂਡ ਲੈ ਗਿਆ, ਮੈਂ ਤਾਂ ਕਹੀ ਜਾਂਦਾ।
ਹੂੰ ਹੂੰ। ਨਹੀਂ ਜੀ, ਹਾਂਜੀ, ਠੀਕ ਆ, ਮੈਂ ਮੰਨ ਗਿਆ ਤੁਹਾਡੀ ਗੱਲ, ਉਹ ਆਪ ਸਟੈਂਡ ਲੈ ਗਿਆ ਉਹ।
ਹੁਣ ਜਿਹੜੀ ਤੁਸੀਂ ਫਾਈਲ ਬੰਦ ਕਹਿੰਦੇ ਹੋ ਕਿ ਮੈਂ ਦੇਖੋ ਕਿਵੇਂ ਕਰਾਊਂਗਾ, ਕੀ ਕਰੂੰਗਾ, ਮੇਰੇ ਹੱਥ ਵੱਸ ਕੀ ਆ ਆਮ ਬੰਦੇ ਦੇ।
ਨਹੀਂ ਨਹੀਂ, ਇਹ ਤਾਂ ਜੇ ਫਾਈਲ ਬੰਦ ਦੀ ਨਹੀਂ, ਮਤਲਬ ਅੱਜ ਤੋਂ ਅੱਜ ਤੋਂ ਬਾਅਦ ਜੇ ਰੌਲਾ ਨਹੀਂ ਛਿੜਨਾ ਚਾਹੀਦਾ ਤੇ ਇਹ ਗੱਲ ਇੱਥੇ ਹੀ ਮੁੱਕੂਗੀ, ਮੁੱਕਣੀ ਅੱਜ ਛੱਡੋ, ਹੁਣੀ ਬਸ ਬਾਰਾਂ ਇੱਕ ਵਜੇ ਤੱਕ ਇਹ ਕਹਾਣੀ ਮੁੱਕਣੀ ਚਾਹੀਦੀ ਹੈ, ਤਾਂ ਤੁਹਾਨੂੰ ਬੱਚਾ ਮਿਲੂਗਾ। ਇਹ ਹੁਣ ਤੁਸੀਂ ਤੁਸੀਂ ਮੇ ਤੁਸੀਂ ਮੇ ਤੁਸੀਂ ਮੇ ਤੁਸੀਂ ਮੇਰੇ ਨਾਲ ਇੰਨਾ ਜ਼ੋਰ ਲਾ ਕੇ ਤੁਸੀਂ ਮੈਨੂੰ ਕਿੱਥੋਂ ਕਿੱਥੇ ਲੈ ਆਏ ਹੋ, ਹੁਣ ਤੁਸੀਂ ਥੋੜਾ ਜ਼ੋਰ ਉਹਨਾਂ ਨਾਲ ਲਾਓ ਆਪਦਾ, ਕਿ ਜੇ ਮੈਨੂੰ ਕਿਤੇ ਵੀ, ਕਿਉਂਕਿ ਦੇਖੋ ਮੈਨੂੰ ਖਬਰ ਆਈ ਜਾਂਦੀ ਆ, ਜਿੱਥੇ ਮੈਨੂੰ ਚਲਾਕੀ ਹੁੰਦੀ ਦਿਖੀ ਉੱਥੇ ਮੈਂ ਮੈਂ ਪਲਟੀ ਮਾਰ ਜਾਣਾ।
ਠੀਕ ਹੈ ਜੀ, ਕੋਈ ਨੀ, ਮੈਂ ਮੈਂ ਲਾਉਣਾ ਜ਼ੋਰ ਆਪਦੇ ਵੱਲੋਂ। ਹੂੰ। ਲਾਉਣੇ ਆ ਜੀ, ਠੀਕ ਹੈ। ਨਹੀਂ, ਅਸੀਂ ਕੋਈ ਚਲਾਕੀ ਨਹੀਂ, ਮੈਂ ਨਹੀਂ ਕੋਈ ਚਲਾਕੀ ਕਰਦਾ ਪੁੱਤ।
ਹੂੰ
ਤੂੰ- ਮੈਨੂੰ ਤਾਂ ਦੇਖ, ਮੈਨੂੰ ਬੱਚੇ ਨਾਲ ਪਿਆਰਾ ਕੀ ਆ। ਤੂੰ ਦੇਖ ਐਂ ਤਾਂ ਸੋਚ, ਮੇਰੇ ਇਹ ਬੱਸ ਦੇ ਤੋਂ ਬਾਹਰ ਗੱਲ ਜਿਹੜੀ ਹੋ ਗਈ ਕਿ ਨਾ, ਪੁਲਿਸ ਨੂੰ ਮੈਂ ਕਿਹਨੂੰ ਕਹਾਂ ਬਾਈ ਤੁਸੀਂ ਘਰੇ ਬਹਿ ਜਾਓ, ਮੈਂ ਕਹਿਣਾ ਗੱਜਣ ਮਾਜਰੇ ਨੂੰ ਕਿ ਕਿਸੇ ਬੰਦੇ ਰਾਹੀਂ ਜ਼ੋਰ ਪਵਾਉਣਾ।
ਹਾਂਜੀ, ਕੋਈ ਗੱਜਣ ਮਾਜਰੇ ਨੂੰ ਕਹੋ ਜੀ ਬਈ ਉਹ ਮੋੜਨ ਨੂੰ ਬੱਚਾ ਮੰਨ ਗਿਆ ਸਿਰਫ ਤਾਂ ਕਰਕੇ ਜੇ ਗੱਲ ਮੁੱਕਦੀ ਆ,
ਹਾਂ। ਹੂੰ। ਠੀਕ ਹੈ, ਮੈਂ ਕ- ਮੈਂ ਕਹੂੰਗਾ।
ਜੇ ਨਹੀਂ ਮੁੱਕਦੀ ਫੇਰ ਸਾਡੇ ਵੱਲੋਂ ਵੀ ਨਹੀਂ ਮੁੱਕਦੀ।
ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ।
ਠੀਕ, ਓਕੇ ਜੀ।
ਓਕੇ।